ਕਈ ਵਾਰੀ ਜਦੋਂ ਇੱਕ ਕੁੜੀ ਦਾ ਵਿਆਹ ਕਰਕੇ ਉਹਨੂੰ ਲਿਆਂਦਾ ਜਾਂਦਾ ਹੈ ਤਾਂ ਕਈ ਵਾਰੀ ਉਹ ਆਪਣੇ ਧੀਆਂ ਤੋਂ ਵੀ ਵੱਧ ਕੇ ਉਸ ਘਰ ਦੇ ਵਿੱਚ ਵਿਸ਼ਵਾਸ ਬਣਾ ਲੈਂਦੀ ਹੈ, ਪਰ ਜਦੋਂ ਇੰਨਾ ਵਿਸ਼ਵਾਸ ਬਣਾਉਣ ਤੋਂ ਬਾਅਦ ਇਹ ਕੁੜੀ ਵਿਸ਼ਵਾਸ ਤੋੜ ਜਾਂਦੀ ਹੈ ਤਾਂ ਉਸ ਘਰ ਦੇ ਲੋਕਾਂ ਤੇ ਕੀ ਬੀਤਦੀ ਹੈ, ਇਹ ਤਾਂ ਉਹੀ ਜਾਣਦੇ ਨੇ। ਅੱਜ ਦੀ ਜਿਹੜੀ ਇਹ ਕਹਾਣੀ ਹੈ, ਇਸ ਕਹਾਣੀ ਦੇ ਵਿੱਚ ਵੀ ਕੁਝ ਇਹੋ ਜਿਹੀ ਘਟਨਾ ਹੁੰਦੀ ਹੈ ਜਿਹੜੀ ਸੁਣਨ ਵਾਲੇ ਜਦੋਂ ਸੁਣਦੇ ਨੇ ਤਾਂ ਪੂਰੀ ਤਰ੍ਹਾਂ ਹੈਰਾਨ ਹੋ ਜਾਂਦੇ ਨੇ ਤੇ ਚੌਂਕ ਜਾਂਦੇ ਨੇ ਕਿ ਇੱਕ ਧੀਆਂ ਤੋਂ ਵੀ ਵੱਧ ਕੇ ਜਿਸ ਨੂੰਹ ਨੂੰ ਮੰਨਿਆ ਸੀ, ਉਹਨੇ ਹੀ ਪੂਰੇ ਪਰਿਵਾਰ ਨੂੰ ਬਰਬਾਦ ਕਰਕੇ ਰੱਖ ਦਿੱਤਾ ਸੀ। ਦੋਸਤੋ, ਅੱਜ ਦੀ ਜਿਹੜੀ ਇਹ ਸੱਚੀ ਘਟਨਾ ਹੈ, ਇਹ ਘਟਨਾ ਹੈ ਰਾਜਸਥਾਨ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਭਰਤਪੁਰ। ਦਿਨ ਸੀ ਉਨੱਤੀ ਮਈ ਦੋ ਹਜ਼ਾਰ ਬਾਈ ਦਾ। ਘਰ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਸੁਨੱਖੀ ਘਰ ਦੀ ਨੂੰਹ ਉਹ ਖਾਣਾ ਬਣਾ ਰਹੀ ਹੁੰਦੀ ਹੈ ਤੇ ਖਾਣਾ ਬਣਾਉਂਦੇ ਬਣਾਉਂਦੇ ਹੀ ਉਹ ਆਪਣੇ ਫੋਨ ਦੇ ਉੱਤੇ ਇੱਕ ਮੈਸੇਜ ਕਰਦੀ ਹੈ, ਜਿਹਦੇ ਵਿੱਚ ਲਿਖਿਆ ਹੋਇਆ ਸੀ ਕਿ ਅੱਜ ਮੈਨੂੰ ਬਹੁਤ ਪਿਆਰ ਆ ਰਿਹਾ ਹੈ ਤੇ ਤੈਨੂੰ ਦੇਖਣ ਦਾ ਬਹੁਤ ਮਨ ਕਰ ਰਿਹਾ ਹੈ, ਤੂੰ ਜਲਦੀ ਨਾਲ ਆ ਜਾ। ਉਹ ਜਿਹੜਾ ਮੈਸੇਜ ਕਰਦੀ ਹੈ ਉਹ ਭੋਲੇ ਨਾਮ ਦੇ ਇੱਕ ਬੰਦੇ ਨੂੰ ਕਰਦੀ ਹੈ। ਇਹ ਮੈਸੇਜ ਜਦੋਂ ਭੋਲਾ ਪੜ੍ਹਦਾ ਹੈ ਤਾਂ ਭੋਲਾ ਇਹ ਵੇਖ ਕੇ ਮੁਸਕਰਾ ਰਿਹਾ ਹੁੰਦਾ ਹੈ। ਉਹਦੇ ਸਾਹਮਣੇ ਉਹਦਾ ਦੋਸਤ ਬੈਠਾ ਹੁੰਦਾ ਹੈ ਜਿਹਦਾ ਨਾਮ ਹੁੰਦਾ ਹੈ ਦੀਪ। ਇਹ ਦੋਨੇ ਜਾਣੇ ਬੈਠ ਕੇ ਦਾਰੂ ਪੀ ਰਹੇ ਹੁੰਦੇ ਨੇ। ਦੀਪ ਉਹਨੂੰ ਪੁੱਛਦਾ ਹੈ ਕਿ ਤੂੰ ਇੰਨਾ ਕਿਉਂ ਮੁਸਕਰਾ ਰਿਹਾ ਹਾਂ, ਕੀ ਗੱਲ ਹੋ ਗਈ? ਉਹ ਕਹਿੰਦਾ ਹੈ ਕਿ ਮੁਸਕਰਾਉਣ ਵਾਲੀ ਹੀ ਗੱਲ ਹੈ, ਕਿਉਂਕਿ ਘਰੋਂ ਮੈਸੇਜ ਆਇਆ ਹੈ ਕਿ ਤੇਰੀ ਬਹੁਤ ਯਾਦ ਆ ਰਹੀ ਹੈ, ਇਸ ਲਈ ਮੈਂ ਮੁਸਕਰਾ ਰਿਹਾ ਹਾਂ। ਫਿਰ ਉਹ ਦੀਪ ਆਪਣੇ ਦੋਸਤ ਨੂੰ ਕਹਿੰਦਾ ਹੈ ਕਿ ਜੇਕਰ ਤੈਨੂੰ ਘਰੋਂ ਮੈਸੇਜ ਆਇਆ ਹੈ ਤਾਂ ਤੂੰ ਘਰ ਚਲਾ ਜਾ। ਭੋਲਾ ਉਹਨੂੰ ਕਹਿੰਦਾ ਹੈ ਕਿ ਤੂੰ ਪਾਗਲ ਹੈ, ਭਰਤਪੁਰ ਲਗਭਗ ਦਿੱਲੀ ਤੋਂ ਦੋ ਸੌ ਵੀਹ ਕਿਲੋਮੀਟਰ ਦੂਰੀ ਤੇ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਇਸ ਟਾਈਮ ਕਿਸ ਤਰ੍ਹਾਂ ਘਰ ਜਾ ਸਕਦਾ ਹਾਂ। ਫਿਰ ਉਹ ਦੀਪ ਕਹਿੰਦਾ ਹੈ ਕਿ ਜੇਕਰ ਮੈਂ ਤੇਰੀ ਜਗ੍ਹਾ ਤੇ ਹੁੰਦਾ ਤਾਂ ਮੈਂ ਰਾਤੋਂ ਰਾਤ ਘਰ ਪਹੁੰਚ ਜਾਂਦਾ। ਇੰਨੀ ਗੱਲ ਸੁਣਦਿਆਂ ਹੀ ਭੋਲਾ ਉਹ ਮੈਸੇਜ ਦਾ ਜਵਾਬ ਦਿੰਦਾ ਹੈ ਕਿ ਠੀਕ ਹੈ, ਤੂੰ ਤਿਆਰ ਰਹਿ, ਮੈਂ ਆ ਰਿਹਾ ਹਾਂ। ਜਦੋਂ ਇਹ ਮੈਸੇਜ ਰੀਮਾ ਤੱਕ ਪਹੁੰਚਦਾ ਹੈ, ਰੀਮਾ ਉਹਨੂੰ ਦੇਖਦੀ ਹੈ ਤਾਂ ਉਹ ਤਿਆਰੀ ਕਰਨ ਲੱਗ ਪੈਂਦੀ ਹੈ ਕਿ ਠੀਕ ਹੈ, ਅੱਜ ਰਾਤ ਨੂੰ ਭੋਲੇ ਨੇ ਆਉਣਾ ਹੈ। ਹੁਣ ਹੌਲੀ ਹੌਲੀ ਟਾਈਮ ਲੰਘਦਾ ਹੈ ਤੇ ਰਾਤ ਦੇ ਜਿਸ ਤਰ੍ਹਾਂ ਹੀ ਗਿਆਰਾਂ ਬਾਰਾਂ ਦਾ ਟਾਈਮ ਹੁੰਦਾ ਹੈ, ਜਦੋਂ ਘਰ ਦੇ ਵਿੱਚ ਸਾਰੇ ਸੁੱਤੇ ਹੁੰਦੇ ਨੇ ਤਾਂ ਰੀਮਾ ਦੇ ਘਰ ਦਾ ਦਰਵਾਜ਼ਾ ਜਿਹੜਾ ਹੈ ਉਹ ਹੌਲੀ ਜਿਹੀ ਨਾਲ ਕੋਈ ਖੜਕਾਉਂਦਾ ਹੈ ਤੇ ਰੀਮਾ ਜਦੋਂ ਜਾ ਕੇ ਦਰਵਾਜ਼ਾ ਖੋਲ੍ਹਦੀ ਹੈ ਤੇ ਬਾਹਰ ਖੜ੍ਹਾ ਹੁੰਦਾ ਹੈ ਭੋਲਾ। ਉਹ ਭੋਲੇ ਨੂੰ ਅੰਦਰ ਲੈ ਕੇ ਆਉਂਦੀ ਹੈ। ਜਿਸ ਟਾਈਮ ਭੋਲਾ ਅੰਦਰ ਆਉਂਦਾ ਹੈ ਤੇ ਉਸ ਟਾਈਮ ਘਰ ਦੇ ਵਿੱਚ ਸਾਰੇ ਜੀ ਜਿੰਨੇ ਵੀ ਸਨ ਉਹ ਸੁੱਤੇ ਹੋਏ ਸਨ। ਰੀਮਾ ਦੇ ਕਮਰੇ ਦੇ ਵਿੱਚ ਇੱਕ ਮੰਜੇ ਦੇ ਉੱਤੇ ਉਹਦੀਆਂ ਦੋ ਬੇਟੀਆਂ ਤੇ ਇੱਕ ਲੜਕਾ ਸੁੱਤਾ ਹੋਇਆ ਸੀ ਤੇ ਇੱਕ ਮੰਜੇ ਦੇ ਉੱਤੇ ਉਹਦਾ ਪਤੀ ਪਵਨ ਕੁਮਾਰ ਸੁੱਤਾ ਹੋਇਆ ਸੀ। ਹੁਣ ਉਸ ਕਮਰੇ ਦੇ ਵਿੱਚ ਤੀਸਰੇ ਬੰਦੇ ਯਾਨੀ ਕਿ ਭੋਲੇ ਦੀ ਐਂਟਰੀ ਹੁੰਦੀ ਹੈ। ਹੁਣ ਤੱਕ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਜਿਹੜਾ ਰੀਮਾ ਨੇ ਭੋਲੇ ਨੂੰ ਸੱਦਿਆ ਸੀ ਸ਼ਾਇਦ ਉਹ ਉਹਦਾ ਪਤੀ ਸੀ, ਪਰ ਮੈਂ ਇੱਥੇ ਤੁਹਾਨੂੰ ਦੱਸ ਦਵਾਂ, ਉਹਦਾ ਪਤੀ ਜਿਹੜਾ ਲਾਗੇ ਸੁੱਤਾ ਹੋਇਆ ਸੀ ਪਵਨ ਕੁਮਾਰ, ਉਹ ਸੀ, ਭੋਲਾ ਤਾਂ ਉਹਦਾ ਪ੍ਰੇਮੀ ਸੀ।
ਹੁਣ ਜਿਸ ਤਰ੍ਹਾਂ ਹੀ ਉਹ ਭੋਲੇ ਨੂੰ ਅੰਦਰ ਲੈ ਕੇ ਆਉਂਦੀ ਹੈ ਤਾਂ ਇੱਕ ਮੰਜੇ ਦੇ ਉੱਤੇ ਉਹਦੇ ਜਿਹੜੇ ਬੱਚੇ ਸੁੱਤੇ ਹੁੰਦੇ ਹਨ ਤੇ ਇੱਕ ਮੰਜੇ ਦੇ ਉੱਤੇ ਉਹਦਾ ਪਤੀ ਸੁੱਤਾ ਹੁੰਦਾ ਹੈ ਤੇ ਨਾਲ ਦੇ ਹੀ ਬੈੱਡ ਦੇ ਉੱਤੇ ਰੀਮਾ ਤੇ ਭੋਲਾ ਉਹ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਉਸ ਬੈੱਡ ਦੇ ਉੱਤੇ ਉਹ ਸੰਬੰਧ ਬਣਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਸੰਬੰਧ ਬਣਾਉਣ ਤੋਂ ਬਾਅਦ ਉਹ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਟਾਈਮ ਬੀਤਦਾ ਜਾਂਦਾ ਹੈ। ਬਾਹਰ ਭੋਲੇ ਦਾ ਜਿਹੜਾ ਦੋਸਤ ਸੀ ਦੀਪ, ਉਹ ਮੋਟਰਸਾਈਕਲ ਤੇ ਖੜਾ ਹੁੰਦਾ ਹੈ। ਉਹ ਬਾਹਰ ਉਡੀਕ ਕਰ ਰਿਹਾ ਹੁੰਦਾ ਹੈ ਕਿ ਕਦੋਂ ਭੋਲਾ ਫ੍ਰੀ ਹੋ ਕੇ ਬਾਹਰ ਆਵੇਗਾ। ਰਾਤ ਦੇ ਡੇਢ ਦੋ ਦਾ ਟਾਈਮ ਹੋ ਚੁੱਕਿਆ ਸੀ। ਉਹਦਾ ਜਿਹੜਾ ਪਤੀ ਸੀ ਪਵਨ ਕੁਮਾਰ, ਉਹਦੀ ਅਚਾਨਕ ਅੱਖ ਖੁੱਲ੍ਹਦੀ ਹੈ ਤੇ ਅੱਖ ਖੁੱਲ੍ਹਦੀ ਹੈ ਤੇ ਉਹ ਵੇਖਦਾ ਹੈ ਕਿ ਸਾਹਮਣੇ ਉਹਦੀ ਪਤਨੀ ਰੀਮਾ ਤੇ ਉਹਦਾ ਜਿਹੜਾ ਗੁਆਂਢੀ ਸੀ ਭੋਲਾ, ਉਹ ਦੋਨੇ ਜਾਣੇ ਆਪੱਤੀਜਨਕ ਹਾਲਤ ਦੇ ਵਿੱਚ ਬੈੱਡ ਦੇ ਉੱਤੇ ਲੰਮੇ ਪਏ ਹੋਏ ਸਨ। ਭੋਲਾ ਤੇ ਰੀਮਾ ਉਹਦੀ ਪਤਨੀ ਦੋਨੇ ਜਾਣੇ ਗਲਤ ਤਰੀਕੇ ਦੇ ਨਾਲ ਸੰਬੰਧ ਬਣਾ ਰਹੇ ਸਨ। ਹੁਣ ਪਵਨ ਕੁਮਾਰ ਉੱਠ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਪਵਨ ਕੁਮਾਰ ਉੱਠ ਕੇ ਉਹਨਾਂ ਨੂੰ ਗਾਲੀ ਗਲੋਚ ਕਰਦਾ ਹੈ ਤਾਂ ਉਹਦੀ ਪਤਨੀ ਰੀਮਾ ਉਹਦੇ ਪੈਰੀਂ ਪੈ ਜਾਂਦੀ ਹੈ ਤੇ ਉਹਨੂੰ ਰਿਕੁਐਸਟ ਕਰਦੀ ਹੈ ਕਿ ਅੱਗੇ ਤੋਂ ਇੱਦਾਂ ਨਹੀਂ ਹੋਵੇਗਾ, ਮੈਨੂੰ ਮਾਫ ਕਰ ਦੇਵੋ। ਪਰ ਪਵਨ ਕੁਮਾਰ ਕਿੱਥੇ ਮੰਨਣ ਵਾਲਾ ਸੀ। ਉਹ ਬਾਹਰ ਜਾਣ ਦੀ ਕੋਸ਼ਿਸ਼ ਕਰਦਾ ਹੈ ਪਰ ਉਹਦੀ ਪਤਨੀ ਉਹਦੇ ਪੈਰ ਨਹੀਂ ਸੀ ਛੱਡ ਰਹੀ। ਤੇ ਇੱਧਰ ਜਿਹੜਾ ਭੋਲਾ ਸੀ ਉਹਨੇ ਪਵਨ ਕੁਮਾਰ ਨੂੰ ਫੜੀ ਰੱਖਿਆ ਸੀ, ਉਹਦੇ ਗਲੇ ਨੂੰ ਦਬਾ ਕੇ ਰੱਖਿਆ ਹੋਇਆ ਸੀ ਤੇ ਉਹ ਕੋਸ਼ਿਸ਼ ਕਰ ਰਿਹਾ ਸੀ ਉਹਦੇ ਮੂੰਹ ਨੂੰ ਦਬਾਉਣ ਦੀ ਤਾਂ ਜੋ ਉਹ ਰੌਲਾ ਨਾ ਪਾ ਸਕੇ। ਪਰ ਇੰਨੇ ਦੌਰਾਨ ਹੀ ਜਦੋਂ ਉਹਨੇ ਘੁੱਟ ਕੇ ਫੜਿਆ ਹੁੰਦਾ ਹੈ ਤਾਂ ਉਹਦੇ ਜਿਹੜੇ ਇਸੇ ਦੌਰਾਨ ਹੀ ਉਹਦਾ ਜਿਹੜਾ ਗਲਾ ਸੀ ਉਹ ਜ਼ੋਰ ਦੀ ਨਾਲ ਘੁੱਟਿਆ ਜਾਂਦਾ ਹੈ ਤੇ ਪਵਨ ਕੁਮਾਰ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਹੁਣ ਉਹ ਜਿਸ ਤਰ੍ਹਾਂ ਹੀ ਭੋਲਾ ਪਵਨ ਕੁਮਾਰ ਨੂੰ ਛੱਡਦਾ ਹੈ, ਉਹਦਾ ਜਿਹੜਾ ਸਿਰ ਹੀ ਥੱਲੇ ਇੱਕ ਪੱਥਰ ਪਿਆ ਹੁੰਦਾ ਹੈ ਤੇ ਉਹਦੇ ਉੱਤੇ ਆ ਕੇ ਵੱਜਦਾ ਹੈ। ਜਿਹੜੇ ਮਾੜੇ ਮੋਟੇ ਸਾਹ ਚੱਲ ਰਹੇ ਸਨ ਪਵਨ ਕੁਮਾਰ ਦੇ, ਉਹ ਡਿੱਗਦਿਆਂ ਸਾਰ ਹੀ ਜਦੋਂ ਪੱਥਰ ਤੇ ਵੱਜਦਾ ਹੈ ਤਾਂ ਉਹਦੀ ਜਿਹੜੀ ਉਹ ਵੀ ਸਾਹ ਚਲੇ ਜਾਂਦੇ ਨੇ ਤੇ ਉਹਦੀ ਮੌਤ ਹੋ ਜਾਂਦੀ ਹੈ। ਹੁਣ ਸਾਰੇ ਘਰ ਦੇ ਵਿੱਚ ਸਾਰੇ ਸੁੱਤੇ ਹੋਏ ਸਨ, ਕਿਸੇ ਨੂੰ ਇਹ ਗੱਲ ਦਾ ਅਹਿਸਾਸ ਵੀ ਨਹੀਂ ਸੀ ਕਿ ਇਸ ਘਰ ਦੇ ਵਿੱਚ ਕਤਲ ਹੋ ਚੁੱਕਿਆ ਸੀ। ਹੁਣ ਭੋਲਾ ਹੌਲੀ ਹੌਲੀ ਬਾਹਰ ਜਾਂਦਾ ਹੈ ਤੇ ਬਾਹਰ ਜਾ ਕੇ ਦੀਪ ਜਿਹੜਾ ਉਹਦਾ ਦੋਸਤ ਖੜਾ ਹੁੰਦਾ ਹੈ ਉਹਨੂੰ ਆਵਾਜ਼ ਮਾਰ ਕੇ ਲਿਆਂਦਾ ਹੈ ਤੇ ਫਿਰ ਇਹ ਦੋਨੇ ਜਾਣੇ ਮਿਲ ਕੇ ਜਿਹੜਾ ਪਵਨ ਕੁਮਾਰ ਸੀ ਜਿਹਦੀ ਲਾਸ਼ ਪਈ ਹੋਈ ਸੀ ਅੰਦਰ, ਉਹਨੂੰ ਕੱਪੜਿਆਂ ਦੇ ਨਾਲ ਲਪੇਟਦੇ ਨੇ ਤੇ ਇੱਥੋਂ ਲੈ ਕੇ ਜਾਂਦੇ ਨੇ। ਤੇ ਭੋਲਾ ਜਾਂਦਾ ਜਾਂਦਾ ਰੀਮਾ ਨੂੰ ਕਹਿ ਜਾਂਦਾ ਹੈ ਕਿ ਤੂੰ ਇੱਥੋਂ ਦੀ ਸਥਿਤੀ ਸੰਭਾਲੀਂ ਤੇ ਮੈਂ ਇਹਦੀ ਲਾਸ਼ ਨੂੰ ਟਿਕਾਣੇ ਲਾਉਂਦਾ ਹਾਂ। ਹੁਣ ਭੋਲਾ ਤੇ ਦੀਪ ਜਿਹੜਾ ਸੀ ਇਹ ਪਵਨ ਕੁਮਾਰ ਦੀ ਲਾਸ਼ ਨੂੰ ਕੱਪੜੇ ਦੇ ਨਾਲ ਬੰਨ੍ਹ ਕੇ ਇਹਨਾਂ ਦੇ ਰਸਤੇ ਦੇ ਵਿੱਚ ਇੱਕ ਪੰਜ ਕਿਲੋਮੀਟਰ ਦੂਰੀ ਦੇ ਉੱਤੇ ਇੱਕ ਨਹਿਰ ਆਉਂਦੀ ਸੀ, ਉਸ ਨਹਿਰ ਦੇ ਲਾਗੇ ਜਾ ਕੇ ਇਹ ਉਸ ਲਾਸ਼ ਨੂੰ ਕੱਪੜੇ ਦੇ ਨਾਲ ਲਪੇਟਦੇ ਨੇ ਤੇ ਵਿੱਚ ਇੱਕ ਭਾਰੀ ਪੱਥਰ ਪਾ ਦਿੰਦੇ ਨੇ ਤੇ ਇਹ ਪੱਥਰ ਪਾ ਕੇ ਇਹ ਲਾਸ਼ ਨੂੰ ਇਸ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ ਤੇ ਨਹਿਰ ਦੇ ਵਿੱਚ ਸੁੱਟਦਿਆਂ ਸਾਰ ਹੀ ਇਹ ਲਾਸ਼ ਜਿਹੜੀ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ। ਇਸ ਤੋਂ ਅੱਗੇ ਕੀ ਹੋਇਆ ਇਹ ਜਾਣਨ ਤੋਂ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਮੈਂ ਇਹਦੀ ਬੈਕਗਰਾਉਂਡ ਦੱਸ ਦੇਵਾਂ ਕਿ ਇਹਨਾਂ ਦਾ ਵਿਆਹ ਕਿਸ ਤਰ੍ਹਾਂ ਹੋਇਆ ਸੀ। ਇਹ ਜਿਹੜਾ ਪਵਨ ਕੁਮਾਰ ਸੀ ਰਾਜਸਥਾਨ ਦੇ ਭਰਤਪੁਰ ਦਾ ਰਹਿਣ ਵਾਲਾ ਸੀ ਤੇ ਇਹ ਜਿਹੜੀ ਰੀਮਾ ਸੀ ਇਹ ਕਾਨਪੁਰ ਦੀ ਰਹਿਣ ਵਾਲੀ ਸੀ। ਇਹਦੀ ਉਮਰ ਸੀ ਲਗਭਗ ਸੋਲਾਂ ਸਾਲ ਤੇ ਜਿਹੜੀ ਪਵਨ ਕੁਮਾਰ ਦੀ ਉਮਰ ਸੀ ਜਦੋਂ ਉਹਦਾ ਵਿਆਹ ਹੋਇਆ ਸੀ ਤੇ ਉਹਦੀ ਉਮਰ ਸੀ ਤੀਹ ਸਾਲ। ਇਹਨਾਂ ਦੇ ਵਿਆਹ ਦੇ ਵਿੱਚ ਹੀ ਇਹਨਾਂ ਦੀ ਉਮਰ ਦੇ ਵਿੱਚ ਲਗਭਗ ਚੌਦਾਂ ਸਾਲ ਦਾ ਫਰਕ ਸੀ। ਜਦੋਂ ਇਹਨਾਂ ਦਾ ਵਿਆਹ ਹੁੰਦਾ ਹੈ ਤੇ ਵਿਆਹ ਹੋਣ ਤੋਂ ਬਾਅਦ ਇਹ ਦੋਨੇ ਜਾਣੇ ਬਹੁਤ ਹੀ ਖੁਸ਼ ਰਹਿੰਦੇ ਨੇ। ਕੁਝ ਸਾਲ ਬੀਤਦੇ ਨੇ, ਇਹਨਾਂ ਦੇ ਘਰ ਇੱਕ ਮੁੰਡੇ ਦਾ ਜਨਮ ਹੁੰਦਾ ਹੈ। ਫਿਰ ਸਾਲ ਬਾਅਦ ਇਹਨਾਂ ਦੇ ਘਰ ਇੱਕ ਕੁੜੀ ਦਾ ਜਨਮ ਹੁੰਦਾ ਹੈ। ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਹੈ ਤੇ ਇੱਕ ਦਿਨ ਪਵਨ ਕੁਮਾਰ ਆਪਣੇ ਪਿਤਾ ਨੂੰ ਫੋਨ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਆਪਣੀ ਪਤਨੀ ਨੂੰ ਦਿੱਲੀ ਵਿੱਚ ਲੈ ਕੇ ਜਾਣਾ ਚਾਹੁੰਦਾ ਹਾਂ, ਕਿਉਂਕਿ ਮੈਨੂੰ ਦਿੱਲੀ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜੇਕਰ ਇਹ ਮੇਰੇ ਨਾਲ ਹੋਵੇਗੀ ਤਾਂ ਮੈਨੂੰ ਖਾਣ ਪੀਣ ਦੀ ਜਿਹੜੀ ਦਿੱਕਤ ਆਉਂਦੀ ਹੈ ਉਹ ਨਹੀਂ ਆਵੇਗੀ ਤੇ ਮੈਂ ਇੱਥੇ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੀ ਕੋਸ਼ਿਸ਼ ਕਰਾਂਗਾ। ਫਿਰ ਉਹਦਾ ਜਿਹੜਾ ਪਿਤਾ ਸੀ ਉਹ ਮੰਨ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਕੋਈ ਇਤਰਾਜ਼ ਨਹੀਂ ਹੈ ਮੈਨੂੰ, ਤੂੰ ਦਿੱਲੀ ਜਾਣਾ ਚਾਹੁੰਦਾ ਹੈ, ਦਿੱਲੀ ਜਾ ਕੇ ਰਹਿਣਾ ਚਾਹੁੰਦਾ ਹਾਂ ਤਾਂ ਤੂੰ ਆਪਣੀ ਪਤਨੀ ਨੂੰ ਦਿੱਲੀ ਜਾ ਕੇ ਰੱਖ ਸਕਦਾ ਹਾਂ। ਤੇ ਹੁਣ ਇਹ ਦੋਨੇ ਜਾਣੇ ਦਿੱਲੀ ਜਾ ਕੇ ਰਹਿਣ ਲੱਗ ਜਾਂਦੇ ਨੇ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਜਾਂਦੇ ਨੇ। ਤੇ ਦਿੱਲੀ ਜਿੱਥੇ ਇਹ ਪਵਨ ਕੁਮਾਰ ਕੰਮ ਕਰਦਾ ਸੀ ਉੱਥੇ ਹੀ ਇੱਕ ਇਹਨਾਂ ਦੇ ਪਿੰਡ ਦਾ ਮੁੰਡਾ ਹੀ ਹੁੰਦਾ ਹੈ ਭੋਲਾ, ਉਹ ਵੀ ਇਹਦੇ ਨਾਲ ਕੰਮ ਕਰਦਾ ਹੈ। ਇਹਦੇ ਨਾਲ ਇਹਦੀ ਦੋਸਤੀ ਪੈ ਜਾਂਦੀ ਹੈ ਤੇ ਹੁਣ ਇਹ ਬੈਠ ਕੇ ਇਕੱਠੇ ਦਾਰੂ ਵੀ ਪੀਂਦੇ ਸਨ ਤੇ ਭੋਲੇ ਦਾ ਹੁਣ ਇਹਨਾਂ ਦੇ ਘਰ ਆਉਣਾ ਜਾਣਾ ਵੀ ਬਣ ਜਾਂਦਾ ਹੈ। ਜਿਸ ਤਰ੍ਹਾਂ ਹੀ ਇਹਨਾਂ ਦੇ ਘਰ ਆਉਣਾ ਜਾਣਾ ਬਣਦਾ ਹੈ ਤੇ ਭੋਲੇ ਦਾ ਹੁਣ ਜਿਹੜੀ ਰੀਮਾ ਸੀ ਉਹਦੇ ਨਾਲ ਦੋਸਤੀ ਪੈ ਜਾਂਦੀ ਹੈ ਤੇ ਦੋਸਤੀ ਤੋਂ ਬਾਅਦ ਹੌਲੀ ਹੌਲੀ ਇਹਨਾਂ ਦਾ ਪਿਆਰ ਦੇ ਵਿੱਚ ਇਹ ਦੋਸਤੀ ਬਦਲ ਜਾਂਦੀ ਹੈ। ਤੇ ਫਿਰ ਜਦੋਂ ਪਵਨ ਨਹੀਂ ਸੀ ਘਰ ਹੁੰਦਾ ਤਾਂ ਇਹ ਭੋਲਾ ਹੀ ਅਕਸਰ ਉਹਨਾਂ ਦੇ ਘਰ ਆਉਂਦਾ ਸੀ ਤੇ ਹੌਲੀ ਹੌਲੀ ਇਹ ਜਿਹੜੀ ਦੋਸਤੀ ਸੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਪਿਆਰ ਤੋਂ ਬਾਅਦ ਇਹਨਾਂ ਦੇ ਵਿੱਚ ਸੰਬੰਧ ਕਾਇਮ ਹੋ ਜਾਂਦੇ ਨੇ ਤੇ ਰੀਮਾ ਭੋਲੇ ਨੂੰ ਪਸੰਦ ਵੀ ਬਹੁਤ ਕਰਨ ਲੱਗ ਪੈਂਦੀ ਹੈ। ਹੁਣ ਟਾਈਮ ਆਉਂਦਾ ਹੈ ਦੋ ਹਜ਼ਾਰ ਵੀਹ ਇੱਕੀ ਦਾ, ਜਦੋਂ ਕਰੋਨਾ ਦਾ ਟਾਈਮ ਆਉਂਦਾ ਹੈ ਤੇ ਕਰੋਨਾ ਦੇ ਟਾਈਮ 'ਤੇ ਜਿਵੇਂ ਸਾਰਿਆਂ ਦੀਆਂ ਨੌਕਰੀਆਂ ਚਲੀਆਂ ਗਈਆਂ ਸਨ, ਇਸੇ ਤਰ੍ਹਾਂ ਹੀ ਹੁਣ ਪਵਨ ਕੁਮਾਰ ਦੀ ਵੀ ਨੌਕਰੀ ਚਲੀ ਜਾਂਦੀ ਹੈ। ਤੇ ਪਵਨ ਕੁਮਾਰ ਆਪਣੇ ਪਿਤਾ ਨੂੰ ਫਿਰ ਫੋਨ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਕਿ ਪਾਪਾ ਮੇਰਾ ਇੱਥੇ ਕੋਈ ਵੀ ਕੰਮ ਨਹੀਂ ਹੈ ਤੇ ਹੁਣ ਸਾਨੂੰ ਪਿੰਡ ਆਉਣਾ ਪਵੇਗਾ, ਪਿੰਡ ਆ ਕੇ ਹੀ ਹੁਣ ਮੈਂ ਅੱਗੇ ਦੀ ਜ਼ਿੰਦਗੀ ਕੱਟਾਂਗਾ। ਤੇ ਇਹਦਾ ਪਿਤਾ ਕਹਿੰਦਾ ਹੈ ਕਿ ਠੀਕ ਆ, ਜੇਕਰ ਉੱਥੇ ਕੋਈ ਕੰਮ ਨਹੀਂ ਹੈ ਤਾਂ ਤੁਸੀਂ ਪਿੰਡ ਆ ਜਾਵੋ, ਇੱਥੇ ਆ ਕੇ ਤੂੰ ਕੋਈ ਕੰਮ ਕਰ ਲਵੀਂ। ਹੁਣ ਇਹ ਦੋਨੇ ਜਾਣੇ ਆਪਣੇ ਪਰਿਵਾਰ ਦੇ ਸਮੇਤ ਬੱਚਿਆਂ ਨੂੰ ਲੈ ਕੇ ਇਹ ਪਿੰਡ ਆ ਜਾਂਦੇ ਨੇ ਤੇ ਪਿੰਡ ਆ ਕੇ ਹੁਣ ਇੱਥੇ ਹੀ ਛੋਟਾ-ਮੋਟਾ ਕੰਮ ਕਰਨ ਲੱਗ ਜਾਂਦਾ ਹੈ। ਪਰ ਜਿਹੜੀ ਰੀਮਾ ਸੀ ਉਹਦਾ ਦਿਲ ਹਜੇ ਵੀ ਭੋਲੇ ਦੇ ਵਿੱਚ ਹੀ ਸੀ। ਉਹ ਭੋਲੇ ਨੂੰ ਮਿਸ ਕਰਦੀ ਸੀ, ਉਹਨੂੰ ਫੋਨ ਦੇ ਉੱਤੇ ਮੈਸੇਜ ਕਰਦੀ ਸੀ, ਉਹਨੂੰ ਫੋਨ ਕਰਕੇ ਕਹਿੰਦੀ ਸੀ, ਕਿਉਂਕਿ ਜਿਹੜਾ ਪਵਨ ਕੁਮਾਰ ਸੀ ਉਹਦੀ ਉਮਰ ਜ਼ਿਆਦਾ ਸੀ ਤੇ ਇਹ ਸਾਫ਼-ਸਾਫ਼ ਉਮਰ ਜਿਹੜੀ ਇਹਨਾਂ ਦੇ ਵਿਆਹ ਦੀ ਲਾਈਫ ਦੇ ਵਿੱਚ ਸੰਬੰਧਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆਉਂਦੀ ਸੀ। ਇਸ ਕਰਕੇ ਰੀਮਾ ਜਿਹੜੀ ਸੀ ਉਹ ਭੋਲੇ ਨੂੰ ਜ਼ਿਆਦਾ ਪਸੰਦ ਕਰਦੀ ਸੀ, ਕਿਉਂਕਿ ਭੋਲੇ ਤੋਂ ਉਹ ਪੂਰੀ ਤਰ੍ਹਾਂ ਖੁਸ਼ ਹੋ ਜਾਂਦੀ ਸੀ, ਕਿਉਂਕਿ ਭੋਲਾ ਜਿਹੜਾ ਸੀ ਉਹ ਸਿਰਫ ਮਹਿਜ ਹਜੇ ਚੌਵੀ ਸਾਲ ਦਾ ਹੀ ਨੌਜਵਾਨ ਸੀ।
ਪਰ ਇਹ ਗੱਲ ਜਿਹੜੀ ਸੀ ਪਵਨ ਕੁਮਾਰ ਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਉਹਦੀ ਪਤਨੀ ਦਾ ਅਫੇਅਰ ਜਿਹੜਾ ਉਹਦੇ ਗਵਾਂਢੀ ਜਿਹੜਾ ਦੋਸਤ ਭੋਲਾ ਸੀ ਉਹਦੇ ਨਾਲ ਚੱਲ ਰਿਹਾ ਹੈ, ਕਿਉਂਕਿ ਭੋਲਾ ਜਿਹੜਾ ਜ਼ਿਆਦਾਤਰ ਦਿੱਲੀ ਦੇ ਵਿੱਚ ਹੀ ਰਹਿੰਦਾ ਸੀ ਤੇ ਇਸ ਕਰਕੇ ਉਹਦੇ ਤੇ ਕੋਈ ਸ਼ੱਕ ਵੀ ਨਹੀਂ ਸੀ ਕਰਦਾ। ਇਸੇ ਤਰ੍ਹਾਂ ਹੀ ਦਿਨ ਆਉਂਦਾ ਹੈ ਉਨੱਤੀ ਮਈ ਦੋ ਹਜ਼ਾਰ ਬਾਈ ਦਾ। ਰੀਮਾ ਆਪਣੇ ਆਸ਼ਿਕ ਭੋਲੇ ਨੂੰ ਬੁਲਾਉਂਦੀ ਹੈ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਅੱਜ ਰਾਤ ਨੂੰ ਉਹਦੇ ਪਤੀ ਨੂੰ ਸਭ ਕੁਝ ਪਤਾ ਲੱਗ ਜਾਵੇਗਾ ਤੇ ਉਹਦਾ ਕਤਲ ਹੋ ਜਾਵੇਗਾ। ਜਿਸ ਤੋਂ ਬਾਅਦ ਉਹ ਜਦੋਂ ਸਵੇਰ ਹੁੰਦੀ ਹੈ ਤੇ ਜਦੋਂ ਪਵਨ ਕੁਮਾਰ ਦਾ ਪਿਤਾ ਪੁੱਛਦਾ ਹੈ ਰੀਮਾ ਨੂੰ ਕਿ ਪਵਨ ਕਿੱਥੇ ਹੈ, ਉਹ ਕਹਿੰਦੀ ਹੈ ਕਿ ਪਤਾ ਨਹੀਂ, ਰਾਤ ਤਾਂ ਮੇਰੇ ਲਾਗੇ ਹੀ ਸੁੱਤਾ ਸੀ, ਪਰ ਸਵੇਰੇ ਉੱਠ ਕੇ ਉਹ ਕਿਤੇ ਚਲਾ ਗਿਆ, ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਇਆ। ਸ਼ਾਮ ਹੁੰਦੀ ਹੈ, ਚੌਵੀ ਘੰਟੇ ਬੀਤਦੇ ਨੇ, ਜਦੋਂ ਪਵਨ ਕੁਮਾਰ ਘਰ ਨਹੀਂ ਆਉਂਦਾ ਤੇ ਪਵਨ ਕੁਮਾਰ ਦਾ ਪਿਤਾ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ ਤੇ ਪੁਲਿਸ ਵਾਲਿਆਂ ਨੂੰ ਸਭ ਤੋਂ ਪਹਿਲਾਂ ਸ਼ੱਕ ਜਿਹੜਾ ਸੀ ਉਹਦੀ ਪਤਨੀ ਤੇ ਹੀ ਹੋ ਰਿਹਾ ਸੀ, ਰੀਮਾ ਦੇ ਉੱਤੇ ਹੀ। ਉਹ ਕਹਿੰਦੇ ਨੇ ਕਿ ਆਪਾਂ ਰੀਮਾ ਕੋਲੋਂ ਪੁੱਛਗਿੱਛ ਕਰਨੀ ਹੈ, ਪਰ ਜਿਹੜਾ ਪਵਨ ਕੁਮਾਰ ਦਾ ਪਿਤਾ ਸੀ ਉਹ ਕਹਿੰਦਾ ਹੈ ਕਿ ਮੈਨੂੰ ਆਪਣੀ ਬਹੂ ਦੇ ਉੱਤੇ, ਆਪਣੀ ਨੂੰਹ ਦੇ ਉੱਤੇ ਪੂਰਾ ਵਿਸ਼ਵਾਸ ਹੈ, ਕਿਉਂਕਿ ਅੱਜ ਤੱਕ ਉਹਨਾਂ ਦੇ ਵਿੱਚ ਕਦੀ ਵੀ ਲੜਾਈ ਝਗੜਾ ਨਹੀਂ ਸੀ ਹੋਇਆ ਤੇ ਉਹਨੂੰ ਇੰਨਾ ਵਿਸ਼ਵਾਸ ਸੀ ਕਿ ਉਹਦੀ ਨੂੰਹ ਜਿਹੜੀ ਰੀਮਾ ਹੈ ਉਹ ਪਵਨ ਨੂੰ ਕਦੀ ਵੀ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੀ। ਇਸ ਲਈ ਪੁਲਿਸ ਵਾਲੇ ਜਦੋਂ ਉਹਦੀ ਨਾਲ ਕੋਈ ਤਹਿਕੀਕਾਤ ਕਰਨ ਦੀ ਕੋਸ਼ਿਸ਼ ਕਰਦੇ ਸਨ, ਪਰ ਇਹ ਜਿਹੜਾ ਉਹਦਾ ਪਿਤਾ ਸੀ ਇਹ ਰੋਕ ਦਿੰਦਾ ਸੀ। ਉਹ ਕਹਿੰਦਾ ਸੀ ਕਿ ਇਹ ਮੇਰੀ ਨੂੰਹ ਨਹੀਂ ਹੈ, ਇਹ ਮੇਰੀ ਕੁੜੀਆਂ ਵਾਂਗੂ ਹੈ ਤੇ ਮੈਨੂੰ ਇਹਦੇ ਤੇ ਪੂਰਾ ਭਰੋਸਾ ਹੈ। ਹੁਣ ਇੱਦਾਂ ਹੀ ਦਿਨ ਬੀਤਦੇ ਜਾਂਦੇ ਨੇ ਤੇ ਹੌਲੀ ਹੌਲੀ ਚਾਰ ਪੰਜ ਮਹੀਨੇ ਦਾ ਟਾਈਮ ਹੋ ਜਾਂਦਾ ਹੈ, ਪਰ ਇਸ ਦੌਰਾਨ ਰੀਮਾ ਨੇ ਭੋਲੇ ਨੂੰ ਕਦੀ ਵੀ ਨਹੀਂ ਸੀ ਬੁਲਾਇਆ। ਤੇ ਜਿਸ ਤਰ੍ਹਾਂ ਹੀ ਇਹ ਘਟਨਾ ਨੂੰ ਚਾਰ ਪੰਜ ਮਹੀਨੇ ਬੀਤਦੇ ਨੇ ਤੇ ਰੀਮਾ ਦਾ ਫਿਰ ਮਨ ਕਰਦਾ ਹੈ ਕਿ ਉਹ ਭੋਲੇ ਨੂੰ ਬੁਲਾਵੇ, ਉਹਦਾ ਦਿਲ ਕਰਦਾ ਹੈ ਉਹਨੂੰ ਮਿਲਣ ਨੂੰ, ਤੇ ਉਹ ਫਿਰ ਮੈਸੇਜ ਹਮੇਸ਼ਾ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਮੈਸੇਜ ਭੋਲੇ ਨੂੰ ਕਰਦੀ ਹੈ ਤੇ ਭੋਲਾ ਉਹ ਰਾਤ ਨੂੰ ਫਿਰ ਆ ਜਾਂਦਾ ਹੈ। ਤੇ ਉਹ ਰਾਤ ਨੂੰ ਆ ਕੇ ਜਿਸ ਤਰ੍ਹਾਂ ਹੀ ਰੀਮਾ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਉਹਦੇ ਨਾਲ ਸੰਬੰਧ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਤੇ ਇੱਧਰ ਉਹਦਾ ਜਿਹੜਾ ਸਹੁਰਾ ਸੀ ਉਹ ਸੁੱਤਾ ਪਿਆ ਹੋਇਆ ਸੀ, ਉਹਨੂੰ ਨੀਂਦ ਨਹੀਂ ਸੀ ਆ ਰਹੀ, ਕਿਉਂਕਿ ਉਹਨੂੰ ਆਪਣੇ ਬੇਟੇ ਪਵਨ ਕੁਮਾਰ ਦੀ ਯਾਦ ਆ ਰਹੀ ਸੀ ਕਿ ਉਹ ਆਖਿਰ ਕਿੱਥੇ ਚਲਾ ਗਿਆ। ਤੇ ਇਸੇ ਦੌਰਾਨ ਹੀ ਉਹਨੂੰ ਕੁਝ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਤੇ ਜਦੋਂ ਉਹ ਉੱਠ ਕੇ ਖਿੜਕੀ ਰਾਹੀਂ ਦੇਖਦਾ ਹੈ ਅੰਦਰ ਤੇ ਉਹਦੀ ਜਿਹੜੀ ਬਹੂ ਸੀ ਰੀਮਾ, ਜਿਹਦੇ ਤੇ ਉਹ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਸੀ, ਉਹ ਉਹਨਾਂ ਦੇ ਗਵਾਂਢੀ ਭੋਲੇ ਦੇ ਨਾਲ ਸੰਬੰਧ ਬਣਾ ਰਹੀ ਹੁੰਦੀ ਹੈ। ਜਦੋਂ ਇਹ ਦੇਖਦਾ ਹੈ ਤੇ ਉਹ ਗੁੱਸੇ ਦੇ ਨਾਲ ਪਾਗਲ ਹੋ ਜਾਂਦਾ ਹੈ। ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦਾ ਹੈ ਤੇ ਜਦੋਂ ਉਹਨਾਂ ਨੂੰ ਰੰਗੇ ਹੱਥੀਂ ਫੜਦਾ ਹੈ ਤੇ ਇਹ ਵੀ ਦੋਨੇ ਜਾਣੇ ਉੱਠ ਕੇ ਹੱਕੇ ਬੱਕੇ ਰਹਿ ਜਾਂਦੇ ਨੇ। ਰੀਮਾ ਹੁਣ ਉਹਦੇ ਵੀ ਪੈਰੀਂ ਪੈ ਜਾਂਦੀ ਹੈ, ਉਹਦੇ ਕੋਲੋਂ ਰਿਕੁਐਸਟ ਕਰਦੀ ਹੈ ਹੈ ਕਿ ਪਿਤਾ ਜੀ ਮੈਂ ਤੁਹਾਨੂੰ ਸਮਝਾਉਂਦੀ ਹਾਂ, ਪਰ ਉਹ ਸਮਝਣ ਦੇ ਲਈ ਤਿਆਰ ਨਹੀਂ ਹੁੰਦਾ। ਫਿਰ ਭੋਲਾ ਗੁੱਸੇ ਦੇ ਵਿੱਚ ਆ ਕੇ ਕਹਿੰਦਾ ਹੈ ਕਿ ਜਿੱਦਾਂ ਮੈਂ ਤੇਰੇ ਬੇਟੇ ਦੇ ਨਾਲ ਕੀਤਾ ਸੀ ਉਹੀ ਹਾਲ ਤੇਰਾ ਵੀ ਹੋਵੇਗਾ ਜੇਕਰ ਤੂੰ ਪੁਲਿਸ ਥਾਣੇ ਦੇ ਵਿੱਚ ਕਿਸੇ ਨੂੰ ਜਾ ਕੇ ਦੱਸਿਆ। ਰਾਤ ਬੀਤਦੀ ਹੈ, ਭੋਲਾ ਉੱਥੋਂ ਨਿਕਲ ਜਾਂਦਾ ਹੈ ਤੇ ਇਹ ਜਿਹੜਾ ਹਰਸ਼ ਪ੍ਰਸਾਦ ਸੀ ਇਹ ਆਪਣੀ ਨੂੰਹ ਨੂੰ ਇਹਨੂੰ ਵਾਪਸ ਪੇਕੇ ਤੇ ਭੇਜ ਦਿੰਦਾ ਹੈ ਤੇ ਫਿਰ ਇਹ ਜਾ ਕੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਪੂਰੀ ਕਹਾਣੀ ਦੱਸਦਾ ਹੈ ਕਿ ਜੋ ਜੋ ਇਹਨੇ ਜੋ ਜੋ ਇਹਦੇ ਨਾਲ ਹੋਇਆ ਸੀ। ਤੇ ਹੁਣ ਪੁਲਿਸ ਕੀ ਕਰਦੀ ਹੈ? ਰੀਮਾ ਨੂੰ ਤੇ ਇਸ ਭੋਲੇ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ ਤਾਂ ਇਹ ਸਾਰੀ ਕਹਾਣੀ ਆਪਣੀ ਦੱਸ ਦਿੰਦੇ ਨੇ ਤੇ ਜੁਰਮ ਆਪਣਾ ਕਬੂਲ ਕਰ ਲੈਂਦੇ ਨੇ। ਜਦੋਂ ਇਹ ਘਟਨਾ ਅਖਬਾਰਾਂ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕੀ ਇਹ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਇੱਕ ਕੁੜੀ ਨੂੰ, ਜਿਹਨੂੰ ਧੀਆਂ ਤੋਂ ਵੀ ਵੱਧ ਕੇ ਪਿਆਰ ਮਿਲਿਆ ਸੀ ਘਰ ਦੇ ਵਿੱਚ, ਪਰ ਆਖਿਰ ਉਸ ਧੀ ਨੇ ਹੀ ਪੂਰੇ ਪਰਿਵਾਰ ਨੂੰ ਬਰਬਾਦ ਕਰਕੇ ਰੱਖ ਦਿੱਤਾ ਸੀ। ਇਸ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਦਾ ਮਜ਼ਾਕ ਉਡਾਉਣਾ ਜਾਂ ਫਿਰ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।